ਦਰਿਆ ਦੇ ਕੰਢੇ ਇੱਕ ਨਗਰ ਵਸਿਆ ਹੋਇਆ ਸੀ। ਕਹਿੰਦੇ ਉਸ ਨਗਰ ਦੇ ਬਾਹਰ ਹੀ ਉਸ ਦਰਿਆ ਦੇ ਕੰਢੇ ਇੱਕ ਸੰਤ ਫਕੀਰ ਰਿਹਾ ਕਰਦੇ ਸਨ। ਉਹਨਾਂ ਸਾਰੀ ਜ਼ਿੰਦਗੀ ਆਪਣੀ ਉੱਥੇ ਹੀ ਬਿਤਾਈ ਸੀ। ਕਹਿੰਦੇ ਉਹ ਬਜ਼ੁਰਗ ਅਵਸਥਾ ਵਿੱਚ ਹੋ ਚੁੱਕੇ ਸਨ। ਉਹ ਪਰਮਾਤਮਾ ਦਾ ਨਾਮ ਲਿਆ ਕਰਦੇ ਤੇ ਜੋ ਵੀ ਉਹਨਾਂ ਕੋਲ ਆਇਆ ਕਰਦਾ, ਉਹਦਾ ਦੁੱਖ ਸੁੱਖ ਸੁਣ ਤੇ ਉਹਦੇ ਦੁੱਖ ਸੁੱਖ ਦਾ ਨਿਵਾਰਨ ਕਰ ਦਿਆ ਕਰਦੇ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ। ਪਿੰਡ ਵਾਲੇ ਲੋਕ ਹੁਣ ਅਕਸਰ ਹੀ ਉਹਨਾਂ ਕੋਲ ਆਇਆ ਕਰਦੇ। ਜਦੋਂ ਦੁੱਖ ਸੁੱਖ ਆਪਣਾ ਫਰੋਲਣ ਆਇਆ ਕਰਦੇ, ਕੋਈ ਰਾਏ, ਕੋਈ ਸੁਝਾਅ, ਕੋਈ ਪਰਮਾਤਮਾ ਦਾ ਨਾਮ ਲੈਣ ਆਇਆ ਕਰਦੇ ਤੇ ਪ੍ਰਸ਼ਾਦਾ ਪਾਣੀ ਲੈ ਕੇ ਤੇ ਆ ਜਾਇਆ ਕਰਦੇ। ਕਹਿੰਦੇ ਇਸ ਤਰ੍ਹਾਂ ਸੰਤ ਫਕੀਰ ਦੀ ਜਿਹੜੀ ਜੀਵਿਕਾ ਉਹ ਚੱਲਦੀ ਪਈ ਸੀ। ਕਹਿੰਦੇ ਉਸੇ ਨਗਰ 'ਚ ਇੱਕ ਮਨੁੱਖ ਸੀ, ਉਹਦਾ ਕੋਈ ਵਾਲੀ ਵਾਰਸ ਨਹੀਂ ਸੀ ਹੈਗਾ। ਉਹ ਵੀ ਸੰਤ ਫਕੀਰ ਜੀ ਦੇ ਕੋਲ ਆ ਗਿਆ। ਜਦੋਂ ਕੋਲ ਆਇਆ ਤਾਂ ਸੰਤ ਫਕੀਰ ਜੀ ਨੇ ਆਪਣੇ ਨਾਲ ਰੱਖ ਲਿਆ। ਕਹਿੰਦੇ ਹੁਣ ਉਹ ਸੰਤ ਫਕੀਰ ਜੀ ਦੇ ਨਾਲ ਰਹਿਣ ਲੱਗਾ। ਸੰਤ ਫਕੀਰ ਜੀ ਨੂੰ ਗਜਾ ਕਰਨ ਲਈ ਆਖਦੇ, ਉਹ ਗਜਾ ਕਰ ਲਿਆਉਂਦਾ ਤੇ ਉੱਥੇ ਦੋਨੋਂ ਜਣੇ ਪ੍ਰਸ਼ਾਦਾ ਪਾਣੀ ਛਕ ਲੈਂਦੇ। ਸੰਤ ਫਕੀਰ ਜੀ ਨੂੰ ਬੜੀਆਂ ਚੰਗੀਆਂ ਗੱਲਾਂ ਦੱਸਦੇ, ਪਰ ਹਜੇ ਉਹਦਾ ਧਿਆਨ ਉਸ ਪਾਸੇ ਨਹੀਂ ਸੀ, ਜਿਸ ਕਰਕੇ ਉਹ ਸਮਝ ਨਹੀਂ ਸੀ ਪਾਉਂਦਾ। ਕਹਿੰਦੇ ਇੱਕ ਦਿਨ ਨਾ ਦਰਿਆ 'ਚ ਬੜਾ ਜ਼ਿਆਦਾ ਪਾਣੀ ਆਇਆ, ਜਿਸ ਦੇ ਨਾਲ ਸਾਰਾ ਨਗਰ ਜਿਹੜਾ ਸੀ ਉਹ ਦਰਿਆ ਦੇ ਵਿੱਚ ਹੀ ਵਹਿ ਗਿਆ। ਹੁਣ ਇਹ ਸੰਤ ਫਕੀਰ ਤੇ ਉਹਨਾਂ ਦਾ ਜਿਹੜਾ ਚੇਲਾ ਸੀ ਉਹ ਨਗਰ ਛੱਡ ਕੇ ਤੇ ਉੱਥੋਂ ਨਾ ਅਗਲੇ ਨਗਰ ਚਲੇ ਜਾਂਦੇ ਨੇ। ਹੁਣ ਉਹਨਾਂ ਨੂੰ ਕਾਹਲੀ ਕਾਹਲੀ ਕਦਮਾਂ ਨਾਲ ਚੱਲਦੇ ਨੇ ਵੀ ਅਗਲੇ ਨਗਰ ਸੂਰਜ ਢਲਣ ਤੋਂ ਪਹਿਲਾਂ ਪਹੁੰਚ ਜਾਈਏ। ਕਹਿੰਦੇ ਜਦੋਂ ਸੂਰਜ ਢਲਣ ਤੋਂ ਪਹਿਲਾਂ ਉੱਥੇ ਪਹੁੰਚਦੇ ਨੇ ਤਾਂ ਉਸ ਸਮੇਂ ਕਹਿੰਦੇ ਸੰਤ ਫਕੀਰ ਆਪਣੇ ਚੇਲੇ ਨੂੰ ਕੁਝ ਪੈਸੇ ਦਿੰਦੇ ਨੇ। ਨਗਰ ਤੋਂ ਬਾਹਰ ਬੜੇ ਸਾਰੇ ਰੁੱਖ ਹੁੰਦੇ ਨੇ। ਸੰਤ ਫਕੀਰ ਕਹਿੰਦੇ, ਐਵੇਂ ਕਰ, ਆ ਪੈਸੇ ਫੜ, ਕੁਝ ਖਾਣ ਨੂੰ ਲੈ ਕੇ ਤੇ ਆ ਜਾ, ਮੈਂ ਓਨੇ ਸਮਾਂ ਆਪਣਾ ਰਹਿਣ ਦਾ ਬੰਦੋਬਸਤ ਕਰਦਾ। ਕਹਿੰਦੇ ਜੀ ਠੀਕ ਹੈ। ਹੁਣ ਉੱਥੇ ਬੜੀਆਂ ਸਾਰੀਆਂ ਲੱਕੜਾਂ ਪਈਆਂ ਸਨ। ਸੰਤ ਫਕੀਰ ਜੀ ਨੇ ਉਹਨਾਂ ਲੱਕੜਾਂ ਨੂੰ ਬੜੇ ਤਰੀਕੇ ਦੇ ਨਾਲ ਖੱਡੇ ਪੁੱਟ ਕੇ ਤੇ ਉਹਨਾਂ ਦੇ ਵਿੱਚ ਗੱਡਣਾ ਸ਼ੁਰੂ ਕਰ ਦਿੱਤਾ। ਹੁਣ ਵੱਡਾ ਸਾਰੀ ਇੱਕ ਉਹਨਾਂ ਨਾਲ ਕਹਿ ਲਓ ਵੀ ਝੌਂਪੜੀ ਬਣਾ ਲਈ। ਉਹ ਝੌਂਪੜੀ ਉਹਨੇ ਉਹਨਾਂ ਦੇ ਆਉਣ ਤੱਕ ਬਣਾ ਕੇ ਤੇ ਤਿਆਰ ਕਰ ਲਈ। ਉਧਰ ਉਹਨਾਂ ਦਾ ਚੇਲਾ ਜਿਹੜਾ ਬਾਜ਼ਾਰ ਗਿਆ ਸੀ, ਜਾ ਕੇ ਪੁੱਛਦਾ ਹੈ ਵੀ ਜਾ ਕੇ ਖਾਣਾ ਪਕਾਉਣਾ ਪਏਗਾ, ਸੰਤ ਫਕੀਰ ਜੀ ਨੇ ਅੱਜ ਵਾਹਵਾ ਪੈਸੇ ਦੇ ਦਿੱਤੇ ਨੇ, ਕਿਉਂ ਨਾ ਕੁਝ ਮਿਠਾਈ ਖਾਣ ਨੂੰ ਲੈ ਲਵਾਂ। ਦੁਕਾਨ ਤੇ ਜਾ ਕੇ ਪੁੱਛਦਾ ਹੈ ਵੀ ਇਹ ਮਠਿਆਈ ਕਿੰਨੇ ਦੀ? ਉਹ ਕਹਿੰਦਾ ਜੀ ਟਕਾ ਸੇਰ। ਉਹ ਫਿਰ ਪੁੱਛਦਾ ਵੀ ਕੀ ਕਿੰਨੇ ਦੀ? ਉਹਨੇ ਕਿਹਾ ਟਕਾ ਸੇਰ। ਉਹਨੇ ਕਿਹਾ ਵੀ ਟਕੇ ਦੀ ਸੇਰ। ਉਹਨੇ ਬੜੀਆਂ ਸਾਰੀਆਂ ਮਿਠਾਈਆਂ ਉੱਤੋਂ ਤਲਵਾ ਕੇ ਤੇ ਲੈ ਲਈਆਂ। ਸਬਜ਼ੀ ਵਾਲੀ ਦੁਕਾਨ ਤੇ ਗਿਆ, ਪੁੱਛਦਾ ਵੀ ਸਬਜ਼ੀ ਦਾ ਕੀ ਭਾਅ ਹੈ? ਉਹ ਕਹਿੰਦਾ ਇਹ ਵੀ ਟਕਾ ਸੇਰ। ਉਹ ਹੋਰ ਵੀ ਜ਼ਿਆਦਾ ਹੈਰਾਨ ਹੁੰਦਾ। ਫਲ ਵਾਲੀ ਦੁਕਾਨ ਤੇ ਜਾਂਦਾ, ਉਹ ਵੀ ਕਹਿੰਦਾ ਜੀ ਟਕਾ ਸੇਰ। ਇਸ ਤਰ੍ਹਾਂ ਆਟਾ, ਰਾਸ਼ਨ ਸਭ ਦੁਕਾਨਾਂ ਤੇ ਗਿਆ।
ਸਭ ਨੂੰ ਪੁੱਛਿਆ, ਭਾਅ ਕੀ ਹੈ? ਸਭ ਨੇ ਕਿਹਾ ਵੀ ਇੱਥੇ ਟਕਾ ਸੇਰ ਹੀ ਚੱਲਦਾ। ਉਹਨੇ ਟਕਾ ਦਿੱਤਾ ਤੇ ਸਾਰਾ ਰਾਸ਼ਨ ਸਮਾਨ ਲੈ ਕੇ ਤੇ ਆ ਗਿਆ। ਜਦੋਂ ਆਇਆ ਤਾਂ ਸੰਤ ਫਕੀਰ ਜੀ ਨੇ ਉਹਦੇ ਹੱਥ 'ਚ ਬੜਾ ਜ਼ਿਆਦਾ ਜਿਹੜੇ ਝੋਲੇ ਥੈਲੇ ਵੇਖੇ। ਸੰਤ ਫਕੀਰ ਕਹਿੰਦੇ ਵੀ ਤੈਨੂੰ ਇੰਨੀ ਰਾਸ਼ੀ ਤੇ ਨਹੀਂ ਸੀ ਦਿੱਤੀ ਵੀ ਤੂੰ ਇੰਨਾ ਕੁਝ ਖਰੀਦ ਕੇ ਲੈ ਕੇ ਆਏ, ਤੈਨੂੰ ਇੰਨਾ ਕੁਝ ਕਿਹਨੇ ਦਿੱਤਾ? ਕਹਿਣ ਲੱਗਾ, ਸੰਤ ਫਕੀਰ ਜੀ, ਇਸ ਨਗਰ ਦੇ ਵਿੱਚ ਸਾਰਾ ਕੁਝ ਹੀ ਟਕਾ ਸੇਰ ਮਿਲਦਾ ਤੇ ਉਹ ਮੈਂ ਲੈ ਕੇ ਆਇਆ ਵਾਂ। ਸੰਤ ਫਕੀਰ ਕਹਿੰਦੇ, ਫਿਰ ਇਹ ਥਾਂ ਤੇ ਆਪਣੇ ਰਹਿਣ ਦੇ ਯੋਗ ਨਹੀਂ ਹੈਗੀ। ਕਹਿੰਦਾ, ਸੰਤ ਫਕੀਰ ਜੀ, ਕੀ ਗੱਲ ਕਰਦੇ ਹੋ, ਇੱਥੇ ਤੇ ਚਾਹੇ ਆਪਾਂ ਪਕਾਈਏ ਵੀ ਨਾ ਨਾ ਤਾਂ ਵੀ ਸਰ ਜੇਗਾ, ਇੱਕ ਟਕੇ 'ਚ ਤੇ ਸੇਰ ਆ ਜਾਂਦਾ, ਉਹਦੇ ਨਾਲ ਆਪਣਾ ਸੋਹਣਾ ਗੁਜ਼ਾਰਾ ਹੋ ਜਾਣਾ, ਆਪਾਂ ਇੱਥੇ ਹੀ ਰਵਾਂਗੇ। ਸੰਤ ਫਕੀਰ ਕਹਿਣ ਲੱਗੇ, ਭਲੇ ਪੁਰਖਾ, ਜੋ ਚੀਜ਼ ਆਸਾਨੀ ਨਾਲ ਮਿਲ ਜੇ, ਜੋ ਚੀਜ਼ ਜਿਸ ਤੇ ਆਪਾਂ ਨੂੰ ਕੋਈ ਕਦਰ ਹੀ ਨਾ ਹੋਵੇ, ਉਹ ਚੀਜ਼ ਬਹੁਤੀ ਚਿਰ ਨਹੀਂ ਟਿਕਦੀ, ਤੇ ਜਿੱਥੇ ਬੜੀ ਆਸਾਨੀ ਨਾਲ ਸਾਰਾ ਕੁਝ ਹੋ ਜੇ ਨਾ, ਉਹ ਚੀਜ਼ ਅੱਗੇ ਜਾ ਕੇ ਘਾਟਾ ਹੀ ਦਿੰਦੀ ਹੈ। ਕਹਿੰਦੇ, ਸੰਤ ਫਕੀਰ ਜੀ, ਕਿਵੇਂ ਦੀਆਂ ਗੱਲਾਂ ਕਰਦੇ ਹੋ? ਉਹ ਕਹਿੰਦੇ, ਦੇਖ, ਮੈਂ ਇੱਥੇ ਨਹੀਂ ਰਹਿਣਾ ਚਾਹੁੰਦਾ, ਤੂੰ ਦੱਸ। ਉਹਨੇ ਕਿਹਾ, ਜੀ ਮੈਂ ਤੇ ਇੱਥੇ ਹੀ ਰਵਾਂਗਾ। ਸੰਤ ਫਕੀਰ ਕਹਿੰਦੇ, ਜੇ ਮੈਂ ਇੱਥੋਂ ਚਲਾ ਜਾਵਾਂ ਫਿਰ? ਕਹਿੰਦਾ, ਜੀ ਮੈਂ ਤੇ ਤਾਂ ਵੀ ਇੱਥੇ ਰਵਾਂਗਾ, ਇੱਥੇ ਤੇ ਕੁਝ ਵੀ ਨਹੀਂ ਕਰਨਾ ਪੈਣਾ ਤੇ ਢਿੱਡ ਭਰ ਕੇ ਪ੍ਰਸ਼ਾਦਾ ਮਿਲ ਜਾਣਾ। ਇੰਨੇ ਕਹਿਣ ਦੀ ਦੇਰ ਸੀ, ਸੰਤ ਫਕੀਰ ਜੀ ਨੇ ਥੋੜ੍ਹਾ ਜਿਹਾ ਕੁਝ ਖਾਧਾ ਤੇ ਲੰਮੇ ਪੈ ਗਏ। ਅੰਮ੍ਰਿਤ ਵੇਲਾ ਹੋਇਆ, ਇਸ਼ਨਾਨ ਕੀਤਾ ਤੇ ਉਹਨੂੰ ਕਹਿੰਦੇ ਵੀ ਦਸ ਪੁਰਖਾ, ਤੂੰ ਨਾਲ ਚੱਲੇਗਾ? ਕਹਿੰਦਾ, ਜੀ ਮੈਂ ਤੇ ਨਹੀਂ ਜਾਣਾ। ਕਹਿੰਦੇ, ਮੈਂ ਤੇ ਤੁਹਾਨੂੰ ਵੀ ਕਵਾਂਗਾ ਇੱਥੇ ਰੁਕ ਜਾਓ। ਸੰਤ ਫਕੀਰ ਕਹਿਣ ਲੱਗੇ, ਨਹੀਂ, ਰਾਤ ਇੱਥੇ ਰੁਕਣੀ ਸੀ, ਉਹ ਰੁਕ ਗਿਆ, ਹੁਣ ਮੈਂ ਇੱਥੇ ਨਹੀਂ ਰੁਕ ਸਕਦਾ। ਕਹਿੰਦਾ, ਚੱਲ ਤੁਸੀਂ ਚਲੇ ਜਾਇਓ, ਪਰ ਦੋ ਤਿੰਨ ਤਾਂ ਦਿਨ, ਦੋ ਤਿੰਨ ਦਿਨ ਤਾਂ ਰੁਕ ਜਾਓ। ਸੰਤ ਫਕੀਰ ਕਹਿਣ ਲੱਗੇ ਵੀ ਨਹੀਂ, ਰਾਤ ਰੁਕਣੀ ਮਜਬੂਰੀ ਸੀ, ਪਰ ਹੁਣ ਨਹੀਂ ਰੁਕ ਸਕਦੇ। ਉੱਥੋਂ ਚਲੇ ਗਏ। ਸੰਤ ਫਕੀਰ ਜਾਣ ਲੱਗੇ ਕਹਿ ਕੇ ਗਏ ਵੀ ਆਪਣਾ ਧਿਆਨ ਰੱਖੀਂ। ਉਹਨੇ ਹੁਣ ਕੀ ਸੀ ਵੀ ਧਿਆਨ ਕਾਹਦਾ ਰੱਖਣਾ ਸੀ, ਹੁਣ ਟਕੇ ਸਿਰ ਸਾਰਾ ਕੁਝ ਮਿਲਦਾ ਸੀ। ਉਹ ਇੱਕ ਨਾ ਰਾਹ ਦੇ ਉੱਤੇ ਬੈਠ ਜਾਇਆ ਕਰਦਾ, ਲੋਕ ਕੁਝ ਦਾਨ ਪੁੰਨ ਕਰ ਜਾਂਦੇ, ਉਹਦੇ ਨਾਲ ਬੜਾ ਸਾਰਾ ਕੁਝ ਲਿਆ ਕੇ ਤੇ ਰੱਖ ਲੈਂਦਾ। ਮਹੀਨਾ ਡੇਢ ਐਵੇਂ ਹੀ ਉਹਦਾ ਨਿਕਲ ਜਾਂਦਾ। ਹੁਣ ਉਹ ਖਾ ਖਾ ਕੇ ਕੰਮ ਧੰਦਾ ਕੋਈ ਕਰਦਾ ਨਹੀਂ ਸੀ, ਮੋਟਾਪਾ ਬੜਾ ਜ਼ਿਆਦਾ ਆ ਗਿਆ। ਲੋਕ ਉੱਤੇ ਵੇਖ ਵੇਖ ਹੱਸਦੇ ਵੀ ਸਨ ਵੀ ਇਹਨੇ ਆਪਣੇ ਸਰੀਰ ਨੂੰ ਕੀ ਕਰ ਲਿਆ। ਕਹਿੰਦੇ ਉਸੇ ਨਗਰ ਦਾ ਜਿਹੜਾ ਰਾਜਾ ਸੀ ਨਾ, ਕਹਿ ਲਓ ਵੀ ਉਹ ਭਾਵੇਂ ਮੰਦਬੁੱਧੀ ਕਹਿ ਲਓ, ਘੱਟ ਸੋਚ ਵਾਲਾ ਕਹਿ ਲਓ, ਕਿਉਂਕਿ ਤਾਂ ਤੇ ਸਾਰੇ ਨਗਰ ਦੇ ਵਿੱਚ ਹਰ ਚੀਜ਼ ਟਕਾ ਸੇਰ ਮਿਲਦੀ ਪਈ ਸੀ। ਪਿੰਡ ਦੇ ਲੋਕ ਵੀ ਉਵੇਂ ਦੇ ਹੀ ਕਹਿ ਲਓ, ਜਾਂ ਕਹਿ ਲਓ ਰਾਜੇ ਦੇ ਜ਼ੁਲਮ ਕਰਕੇ ਐਵੇਂ ਹੋ ਰਿਹਾ ਸੀ। ਕਹਿੰਦੇ ਉਹ ਜਿਹੜਾ ਰਾਜਾ ਸੀ ਨਾ, ਉਹ ਘੱਟ ਬੁੱਧੀ ਵਾਲਾ ਹੀ ਸੀ। ਇੱਕ ਦਿਨ ਦਰਬਾਰ ਲੱਗਾ, ਦਰਬਾਰੀ ਨੇ ਕਹਿੰਦੇ ਕਹਿੰਦੇ ਕਿਸੇ ਨੂੰ ਪੇਸ਼ ਕੀਤਾ। ਕਹਿੰਦੇ, ਰਾਜਾ, ਇਹ ਜਿਹੜਾ ਮਨੁੱਖ ਆ ਨਾ, ਇਹਨੇ ਬਾਜ਼ਾਰ ਦੇ ਵਿੱਚ, ਭਰੇ ਬਾਜ਼ਾਰ ਦੇ ਵਿੱਚ ਚੋਰੀ ਕੀਤੀ ਏ। ਕਹਿੰਦੇ, ਕੀ ਚੋਰੀ ਕੀਤੀ? ਕਹਿੰਦੇ, ਉਹ ਜਿਹੜਾ ਪਿੱਛੇ ਮਨੁੱਖ ਜਾਣ ਡਿਆ ਨਾ, ਉਹਦੀ ਜੇਬ ਹੀ ਕੱਟ ਲਈ ਏ। ਉਹਦੇ ਕੋਲ ਕਾਫੀ ਸਾਰੇ ਟਕੇ ਸਨ ਤੇ ਉਹਨੇ ਚੁਰਾ ਲਏ ਨੇ। ਕਹਿੰਦਾ, ਅੱਛਾ, ਇਹਨੇ ਚੁਰਾਏ ਨੇ। ਉਹ ਬੁਲਾਇਆ ਗਿਆ। ਕਹਿੰਦੇ, ਇਹਨੇ ਤੇਰੀ ਜੇਬ ਕੱਟੀ ਏ? ਕਹਿੰਦਾ, ਹਾਂਜੀ, ਇਹਨੇ ਮੇਰੀ ਜੇਬ ਕੱਟੀ ਏ। ਕਹਿੰਦੇ, ਅੱਛਾ। ਕਹਿੰਦੇ, ਇਹਨੇ ਤੇਰੀ ਜੇਬ ਕੱਟੀ ਏ, ਇਹ ਤਾਂ ਤੈਨੂੰ ਸੁਚੇਤ ਹੀ ਕਰਦਾ ਪਿਆ ਸੀ ਵੀ ਆਪਣਾ ਪੈਸਾ ਟਕਾ ਬਚਾ ਕੇ ਲੈ ਕੇ ਜਾਓ। ਤੁਸੀਂ ਇਹਨੂੰ ਛੱਡੋ ਤੇ ਇਹ ਜਿਹੜਾ ਕਿਸਾਨ ਹੈ ਨਾ, ਇਹਨੂੰ ਤੁਸੀਂ ਸੂਲੀ ਤੇ ਲਟਕਾ ਦਿਓ। ਹੁਣ ਉਹ ਜਿਹੜਾ ਵਿਚਾਰਾ ਥਰ ਥਰ ਕੰਬਣ ਲੱਗਿਆ। ਹੁਣ ਬਾਕੀ ਸਾਰੇ ਵੀ ਜਿਹੜੇ ਸਨ, ਉਹ ਵੀ ਕੁਝ ਨਾ ਬੋਲੇ, ਰਾਜੇ ਦੀ ਵਾਹ ਵਾਹ ਕਰਨ ਲੱਗੇ। ਹੁਣ ਜਦੋਂ ਸਾਰੇ ਅੰਨ੍ਹੇ ਤੇ ਕਹਿ ਲਓ ਬੋਲੇ ਸਨ ਤੇ ਕਿਸੇ ਨੇ ਅੱਗੋਂ ਉਹਦਾ ਇਤਰਾਜ਼ ਕੀ ਕਰਨਾ ਸੀ। ਉਹ ਕਿਸਾਨ ਵਿਚਾਰਾ ਡਰੇ, ਪਰ ਸੁਣੇ ਉਹਦੀ ਕੌਣ। ਰਾਜੇ ਨੇ ਐਲਾਨ ਕੀਤਾ ਵੀ ਕੱਲ੍ਹ ਸਵੇਰੇ ਇਹਨੂੰ ਭਰੇ ਮੈਦਾਨ 'ਚ ਸੂਲੀ ਤੇ ਚੜ੍ਹਾਇਆ ਜਾਏਗਾ। ਹੁਣ ਰਾਜਾ ਜਦੋਂ ਉੱਥੇ ਉਹਨੂੰ ਲੈ ਕੇ ਗਿਆ ਨਾ, ਤੇ ਕਹਿੰਦੇ ਉਸ ਥਾਂ ਤੇ ਜਦੋਂ ਉਹਦੇ ਜਲਾਦ ਸੂਲੀ ਉਹਦੇ ਗਲ 'ਚ ਪਾਉਣ ਲੱਗਾ ਨਾ, ਸੂਲੀ ਦਾ ਜਿਹੜਾ ਉਹਨਾਂ ਰੱਸੇ ਦਾ ਅੱਗੋਂ ਉਹਦਾ ਮੂੰਹ ਸੀ, ਉਹ ਬੜਾ ਵੱਡਾ ਸੀ। ਉਹਦੇ ਜਦੋਂ ਗਰਦਨ ਦੇ ਵਿੱਚ ਉਹ ਜਿਹੜਾ ਰੱਸਾ ਸੀ ਉਹ ਪਾਇਆ ਤੇ ਉਹ ਖੁੱਲ੍ਹਾ ਹੋ ਗਿਆ। ਹੁਣ ਕਿਸਾਨ ਵਿਚਾਰਾ ਤੇ ਗਰੀਬ ਜਿਹਾ ਸੀ, ਖਾਣ ਲਈ ਦੋ ਡੰਗ ਜਿਹੜਾ ਸੀ ਉਹ ਆਪਣੀ ਮਿਹਨਤ ਮਜ਼ਦੂਰੀ ਕਰਕੇ ਹੱਕ ਹਲਾਲ ਦੀ ਹੋਈ ਖਾਂਦਾ ਸੀ, ਜਿਸ ਕਰਕੇ ਸਾਰਾ ਦਿਨ ਮਿਹਨਤ ਕਰਕੇ ਪਤਲਾ ਸੀ। ਕਹਿੰਦੇ ਉਹ ਰੱਸਾ ਉਹਦੇ ਗਲ 'ਚ ਵੱਡਾ ਹੋ ਗਿਆ। ਕਹਿੰਦੇ ਰਾਜਾ ਕਹਿੰਦਾ ਵੀ ਰੱਸਾ ਤੇ ਵੱਡਾ ਹੋ ਗਿਆ, ਸਜ਼ਾ ਵੀ ਇਹਨੂੰ ਦੇਣੀ ਹੈ, ਦੱਸੋ ਹੁਣ ਕੀ ਕੀਤਾ ਜਾਵੇ? ਹੁਣ ਨਾ ਸਾਰੇ ਜਣੇ ਸੋਚੀਂ ਪੈ ਗਏ ਵੀ ਕੀ ਕੀਤਾ ਜਾਵੇ। ਜੇ ਸਮਝਦਾਰ ਹੁੰਦੇ ਤੇ ਰੱਸੇ ਨੂੰ ਉਹ ਉਹਦਾ ਮੂੰਹ ਛੋਟਾ ਕਰਕੇ ਵੀ ਗਲ 'ਚ ਪਾ ਸਕਦੇ ਸੀ, ਪਰ ਗੱਲ ਤੇ ਸਿਆਣਪ ਦੀ ਸੀ। ਕਹਿੰਦੇ ਹੁਣ ਰਾਜੇ ਨੇ ਨਾ ਸਾਰਿਆਂ ਵੱਲ ਵੇਖਿਆ, ਸਾਰਿਆਂ ਦੇ ਮੂੰਹ ਨੀਵੇਂ। ਰਾਜਾ ਕਹਿੰਦਾ ਵੀ ਤੁਸੀਂ ਸਾਰੇ ਕਿੱਡੇ ਮੂਰਖ ਹੋ, ਜੇ ਰੱਸਾ ਇਹਦੇ ਗਲ 'ਚ ਨਹੀਂ ਆਉਣ ਡਿਆ ਤੇ ਐਸਾ ਕੋਈ ਲੱਭ ਲਿਆਓ ਜਿਹਦੇ ਗਲ 'ਚ ਰੱਸਾ ਆ ਜੇ, ਆਪਾਂ ਉਹਨੂੰ ਸੂਲੀ ਚੜ੍ਹਾ ਦਿੰਦੇ ਹਾਂ। ਉਹ ਕਿਸਾਨ ਨੂੰ ਛੱਡ ਦਿੱਤਾ ਗਿਆ। ਹੁਣ ਉਹਨੂੰ ਭੇਜਿਆ ਗਿਆ ਵੀ ਸਾਰੇ ਨਗਰ 'ਚ ਸੈਨਿਕਾਂ ਨੂੰ ਲੱਭ ਕੇ ਲਿਆਓ ਵੀ ਕਿਹਦੇ ਗਲ 'ਚ ਰੱਸਾ ਪੂਰਾ ਆਉਂਦਾ। ਕਹਿੰਦੇ ਇੰਨੀ ਗੱਲ ਸੁਣਨ ਦੀ ਸੀ, ਸਾਰੇ ਮੈਦਾਨ 'ਚੋਂ ਭੱਜ ਗਏ। ਹੁਣ ਚਾਰ ਪੰਜ ਦਿਨ ਲੱਭਦੇ ਰਹੇ, ਪਰ ਉਹ ਰੱਸਾ ਕਿਸੇ ਦੇ ਗਲ 'ਚ ਨਾ ਆਇਆ। ਇੱਧਰ ਜਿਹੜਾ ਉਹ ਚੇਲਾ ਸੀ, ਉਹਦਾ ਜਿਹੜਾ ਰਸਦ ਸੀ ਉਹ ਖਤਮ ਹੋ ਗਈ। ਕਹਿੰਦੇ ਉਹ ਮਿਠਾਈਆਂ ਦੀ ਦੁਕਾਨ ਤੇ ਗਿਆ ਤੇ ਜਾ ਕੇ ਤੇ ਉੱਥੇ ਮਿਠਾਈਆਂ ਲੈਣ ਡਿਆ ਸੀ। ਇੰਨੇ ਨੂੰ ਸੈਨਿਕ ਉਹ ਲਾਲੇ ਦੀ ਦੁਕਾਨ ਤੇ ਪਹੁੰਚੇ। ਲਾਲੇ ਦੇ ਗਲ 'ਚ ਉਹ ਰੱਸਾ ਪਾਇਆ, ਪਰ ਉਹ ਰੱਸਾ ਛੋਟਾ ਰਹਿ ਗਿਆ। ਇੰਨੇ ਨੂੰ ਧਿਆਨ ਇਹਦੇ ਤੇ ਗਿਆ। ਉਹਨਾਂ ਉਸ ਦੇ ਗਲ ਵੱਲ ਉਹ ਰੱਸਾ ਕੀਤਾ ਤਾਂ ਉਹ ਰੱਸਾ ਪੂਰਾ ਆ ਗਿਆ। ਉਹਦੇ ਹੱਥ ਬੰਨ੍ਹ ਕੇ ਤੇ ਮੈਦਾਨ 'ਚ ਲੈ ਕੇ ਜਾਇਆ ਗਿਆ। ਰਾਜੇ ਨੂੰ ਕਹਿੰਦੇ ਵੀ ਸਾਨੂੰ ਨਾ ਮਨੁੱਖ ਮਿਲ ਗਿਆ ਜਿਹਦੇ ਗਲ 'ਚ ਰੱਸਾ ਆ ਜਾਵੇਗਾ। ਰਾਜਾ ਕਹਿੰਦਾ ਵੀ ਸਾਰੇ ਨਗਰ ਨੂੰ ਸੱਦ ਲਓ ਤੇ ਇਹਨੂੰ ਸੂਲੀ ਚੜ੍ਹਾ ਦਿੰਦੇ ਹਾਂ। ਇੱਧਰ ਹੁਣ ਲਗਭਗ ਡੇਢ ਸਾਲ ਦਾ ਸਮਾਂ ਲੰਘ ਗਿਆ ਸੀ। ਸੰਤ ਫਕੀਰ ਸੋਚਣ ਲੱਗੇ ਵੀ ਉਹਦਾ ਕੀ ਬਣਿਆ ਹੋਏਗਾ, ਜਾ ਕੇ ਦੇਖਿਆ ਜਾਵੇ। ਉਹ ਵੀ ਉਸ ਨਗਰ ਵੱਲ ਤੁਰ ਤੁਰ ਪਏ। ਕਹਿੰਦੇ ਹੁਣ ਨਾ ਇਹਨੂੰ ਸੂਲੀ ਚੜ੍ਹਾਉਣ ਲੱਗੇ। ਇੰਨੇ ਨੂੰ ਹੁਣ ਉਹ ਸੰਤ ਫਕੀਰ ਜਦੋਂ ਨਗਰ 'ਚ ਪਹੁੰਚੇ, ਉਸ ਸਮੇਂ ਉਹ ਕੁਟੀਆ 'ਚ ਨਹੀਂ ਸੀ। ਸਾਰੇ ਲੋਕ ਮੈਦਾਨ ਵੱਲ ਭੱਜ ਭੱਜ ਕੇ ਜਾ ਰਹੇ ਸੀ। ਉਹ ਵੀ ਮੈਦਾਨ ਵੱਲ ਗਏ ਵੀ ਪਤਾ ਨਹੀਂ ਉੱਥੇ ਕੀ ਹੋਣ ਡਿਆ। ਜਦੋਂ ਉੱਥੇ ਗਏ ਤਾਂ ਹੁਣ ਉਹ ਦੇਖਦੇ ਆ ਵੀ ਆਹ ਇੱਥੇ ਹੋਣ ਕੀ ਡਿਆ, ਵੀ ਇੱਕ ਮੋਟੇ ਸਾਰੇ ਇਨਸਾਨ ਨੂੰ ਸੂਲੀ ਚੜ੍ਹਾਇਆ ਜਾਣ ਡਿਆ।
ਹੁਣ ਸੰਤ ਫਕੀਰ ਬਜ਼ੁਰਗ ਸਨ, ਪਿੱਛੋਂ ਦਿਸਦਾ ਨਹੀਂ ਸੀ, ਅੱਗੇ ਜਾ ਕੇ ਖੜੇ ਹੋ ਗਏ। ਜਦੋਂ ਸੂਲੀ ਚੜ੍ਹਾਉਣ ਲੱਗੇ ਨਾ, ਤਾਂ ਇੱਕੋ ਦਮ ਉਹ ਚੇਲਾ ਸੰਤ ਫਕੀਰ ਨੂੰ ਆਵਾਜ਼ ਲਗਾਉਣ ਲੱਗਦਾ। ਸੰਤ ਫਕੀਰ ਕਹਿੰਦੇ, ਕੋਈ ਆਵਾਜ਼ ਤਾਂ ਮੈਨੂੰ ਹੀ ਲਗਾਉਣ ਦਿਆ, ਪਰ ਦੇਖਦਾ ਨਹੀਂ ਪਿਆ ਕੌਣ ਹੈ। ਇੰਨੇ ਨੂੰ ਚੇਲੇ ਨੇ ਉੱਚੀ ਸਾਰੀ ਆਵਾਜ਼ ਲਗਾਈ। ਸੰਤ ਫਕੀਰ ਪੁੱਛਦੇ ਵੀ ਤੂੰ ਕੌਣ? ਕਹਿੰਦਾ ਜੀ ਮੈਂ ਤੁਹਾਡਾ ਚੇਲਾ। ਕਹਿੰਦੇ ਤੇਰੇ ਨਾਲ ਕੀ ਬਣਿਆ ਵੀ ਤੂੰ ਇੱਥੇ ਖੜ ਗਿਆ? ਹੁਣ ਚੇਲੇ ਨੇ ਬਿਨਾਂ ਸਾਹ ਲਿਆਂ ਸਾਰੀ ਗੱਲਬਾਤ ਦੱਸੀ। ਸੰਤ ਫਕੀਰ ਕਹਿੰਦੇ, ਪਰ ਮੈਂ ਤੈਨੂੰ ਬਚਾ ਸਕਦਾ, ਪਰ ਜਿਵੇਂ ਮੈਂ ਕਵਾਂ ਉਵੇਂ ਹੀ ਕਰੀਂ। ਕਹਿੰਦਾ ਜੀ ਠੀਕ ਹੈ। ਸੰਤ ਫਕੀਰ ਕਹਿੰਦੇ, ਮੈਂ ਉੱਚੀ ਸਾਰੀ ਕਵਾਂਗਾ ਵੀ ਇਹਨੂੰ ਸੂਲੀ ਨਾ ਚੜਾਓ, ਮੈਨੂੰ ਸੂਲੀ ਚੜਾਓ, ਪਰ ਤੂੰ ਕਹਿਣਾ ਨਹੀਂ ਨਹੀਂ ਮੈਨੂੰ ਹੀ ਚੜਾਓ। ਉਹਨੇ ਕਿਹਾ ਠੀਕ ਹੈ। ਇੰਨੇ ਨੂੰ ਜਦੋਂ ਸੂਲੀ ਚੜਾਉਣ ਲੱਗੇ, ਸੰਤ ਫਕੀਰ ਕੋਲ ਆਏ। ਸੰਤ ਫਕੀਰ ਨਾ ਉੱਚੀ ਸਾਰੀ ਕਹਿਣ ਲੱਗੇ ਵੀ ਇਹਨੂੰ ਸੂਲੀ ਨਾ ਚੜਾਓ, ਮੈਨੂੰ ਸੂਲੀ ਚੜਾਓ। ਰਾਜਾ ਇਹ ਸੁਣ ਕੇ ਹੈਰਾਨ ਹੋ ਗਿਆ ਵੀ ਇਹ ਕਹਿ ਰਿਹਾ ਮੈਨੂੰ ਸੂਲੀ ਚੜਾਓ। ਉਧਰੋਂ ਚੇਲਾ ਕਹਿੰਦਾ ਨਹੀਂ ਨਹੀਂ ਮੈਨੂੰ ਸੂਲੀ ਚੜਾਓ। ਦੋਨੋਂ ਜਣੇ ਆਪਸ 'ਚ ਬਹਿਸ ਕਰਨ ਲੱਗੇ। ਇੰਨੇ ਨੂੰ ਨਾ ਰਾਜੇ ਨੇ ਪੁੱਛਿਆ ਵੀ ਕੀ ਗੱਲ, ਤੁਸੀਂ ਦੋਵੇਂ ਜਣੇ ਕਹਿ ਰਹੇ ਹੋ ਮੈਨੂੰ ਸੂਲੀ ਚੜਾਓ ਮੈਨੂੰ, ਲੋਕੀ ਤਾਂ ਇਸ ਤੋਂ ਡਰਦੇ ਆ। ਅੱਗੋਂ ਸੰਤ ਫਕੀਰ ਕਹਿਣ ਲੱਗੇ ਵੀ ਅੱਜ ਦਾ ਜਿਹੜਾ ਦਿਨ ਹੈ ਨਾ, ਅੱਜ ਦੇ ਦਿਨ ਜਿਸ ਦੀ ਵੀ ਜਾਨ ਜਾਵੇਗੀ ਉਹ ਉੱਤੇ ਜਾ ਕੇ ਸਵਰਗ ਦਾ ਰਾਜਾ ਬਣ ਜਾਏਗਾ। ਇਸ ਲਈ ਇਹ ਕਹਿ ਰਿਹਾ ਇਹਨੂੰ ਸਜ਼ਾ ਦਿਓ ਤੇ ਮੈਂ ਕਹਿ ਰਿਹਾ ਮੈਨੂੰ ਦਿਓ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤਾਂ ਰਾਜੇ ਨੇ ਛੇਤੀ ਨਾਲ ਜਾ ਕੇ ਉਹ ਫੰਦਾ ਆਪਣੇ ਗਲ 'ਚ ਪਾ ਲਿਆ ਤੇ ਕਹਿੰਦੇ ਉਹ ਲਟਕ ਗਿਆ। ਹੁਣ ਚਾਰੇ ਪਾਸੇ ਹਾਹਾਕਾਰ ਮਚ ਗਈ, ਪਰ ਇੰਨੇ ਨੂੰ ਸੰਤ ਫਕੀਰ ਨੇ ਉਸ ਚੇਲੇ ਨੂੰ ਫੜਿਆ ਤੇ ਉਸ ਥਾਂ ਤੋਂ ਲੈ ਕੇ ਚਲੇ ਗਏ। ਹੁਣ ਸੰਤ ਫਕੀਰ ਕਹਿੰਦੇ ਵੀ ਜਿਹੜਾ ਮੂਰਖ ਸੀ, ਜਿਹੜੇ ਇੰਨਿਆਂ ਦੀ ਜ਼ਿੰਦਗੀ ਬਰਬਾਦ ਕਰਦਾ ਕਰਦਾ ਪਿਆ ਸੀ, ਉਹਦੇ ਜਾਣ ਨਾਲ ਇੱਥੇ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ। ਸ਼ਾਇਦ ਕੋਈ ਸੂਝਵਾਨ ਰਾਜਾ ਆਏ ਤੇ ਇਸ ਪਿੰਡ ਦਾ ਭਲਾ ਹੋ ਜੇ। ਸੰਤ ਫਕੀਰ ਹੁਣ ਉਸ ਚੇਲੇ ਨੂੰ ਕਹਿਣ ਲੱਗੇ ਕਿ ਤੈਨੂੰ ਕਿਹਾ ਸੀ ਨਾ, ਮੂਰਖਾਂ ਵਿੱਚ ਰਹਿ ਕੇ ਮਨੁੱਖ ਹਮੇਸ਼ਾ ਮੂਰਖ ਬਣ ਜਾਂਦਾ ਤੇ ਜੋ ਚੀਜ਼ ਆਸਾਨੀ ਨਾਲ ਮਿਲ ਜੇ ਤੇ ਜਿਸ ਚੀਜ਼ ਦੀ ਕੋਈ ਕਦਰ ਨਾ ਹੋਵੇ, ਫਿਰ ਮਨੁੱਖ ਉਸ ਤੋਂ ਉਸ ਚੀਜ਼ ਤੋਂ ਓਨਾ ਹੀ ਵਾਂਝਾ ਹੋ ਜਾਂਦਾ। ਹੁਣ ਉਹਨੂੰ ਸਮਝ ਆ ਗਿਆ ਸੀ ਵੀ ਕਦੇ ਵੀ ਮੁਫਤ ਵਿੱਚ ਮਿਲੀ ਚੀਜ਼ ਆਪਣੇ ਆਪਾਂ ਨੂੰ ਸਿਰਫ ਖਰਾਬ ਹੀ ਕਰਦੀ ਹੈ। ਜੋ ਮਿਹਨਤ ਨਾਲ ਚੀਜ਼, ਉੱਦਮ ਨਾਲ ਚੀਜ਼ ਆਪਾਂ ਖਰੀਦੀ ਹੋਵੇ ਜਾਂ ਲਈ ਹੋਵੇ, ਉਹਦਾ ਹਮੇਸ਼ਾ ਮੁੱਲ ਪੈਂਦਾ। ਇਸ ਲਈ ਮੁਫਤ ਦੀਆਂ ਚੀਜ਼ਾਂ ਜਾਂ ਫਿਰ ਕਹਿ ਲਓ ਆਹ ਚੀਜ਼ ਆਸਾਨੀ ਨਾਲ ਮਿਲ ਜੇ, ਆਹ ਐਵੇਂ ਹੋ ਜੇ, ਉਹਦੀ ਆਸ਼ਾ ਨਾ ਕਰਿਆ ਕਰੋ। ਮਿਹਨਤ ਕਰਕੇ ਹਰ ਚੀਜ਼ ਨੂੰ ਹਾਸਲ ਕਰਨ ਦੀ ਇੱਛਾ ਰੱਖਿਆ ਕਰੋ। ਉਹ ਚੀਜ਼ ਸਫਲ ਵੀ ਹੁੰਦੀ ਹੈ ਤੇ ਸੁੱਖ ਵੀ ਦਿੰਦੀ ਹੈ। ਫਿਰ ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਜਿਹਦਾ ਤੁਸੀਂ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।